ਇੱਧਰ ਹੋਲੇ ਮਹੱਲੇ ਤੇ ਸਾਰੀ ਸੰਗਤ ਆਈ ਸੀ ਤੇ ਨਵਜੋਤ ਨੇ ਜੀ ਸਨੈਪ ਕਰਾਈ ਤੇ ਇੱਧਰ ਜੀ ਦਰਬਾਰ ਸਾਹਿਬ 'ਚ ਹੋਲੀ ਖੇਡੀ।
ਆ ਜਾਓ ਹੁਣ ਦੇਖੀ ਆ।
ਹਾਂਜੀ, ਅੰਦਰ ਦਰਬਾਰ ਸਾਹਿਬ 'ਚ ਜੀ ਹੋਲੀ ਖੇਡੀ ਸੀਗੀ ਤੇ ਦੇਖ ਲਓ ਜੀ, ਸੰਗਤਾਂ ਨੇ ਸੇਵਾ 'ਚ ਮਿੰਟੋ ਮਿੰਟ ਸਫਾਈ ਵੀ ਕਰਤੀ ਜੀ। ਦਰਬਾਰ ਸਾਹਿਬ 'ਚ ਹੋਲੀ ਖੇਡ ਕੇ ਜੀ ਫਿਰ ਬਾਬਾ ਜੀ ਬਾਹਰ ਆ ਰਹੇ ਸੀਗੇ ਜੀ, ਇਹ ਉੱਥੇ ਦੀ ਕਲਿੱਪ ਆ ਜੀ।
ਬਾਬਾ ਜੀ।
ਗੁਰਲੀਨ ਨੇ ਜੀ ਆਪਣੀ ਵੱਡੀ ਮਾਸੀ ਦੇ ਹੋਲੀ ਲਾਈ ਜੀ, ਕਲਰ ਲਾਏ ਜੀ। ਇੱਧਰ ਗੁਰਲੀਨ, ਨਵੂ, ਮੈਂ ਜੀ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਆ ਗਏ ਸੀਗੇ ਜੀ। ਫਿਰ ਅਸੀਂ ਜੀ ਇਹ ਉੱਥੇ ਦੀ ਕਲਿੱਪ ਆ ਜੀ। ਤੇ ਇੱਥੇ ਨਵਜੋਤ ਨੇ ਜੀ ਬਾਬਾ ਜੀ ਹੁਣਾਂ ਨਾਲ ਜੀ ਕਰਵਾਈਆਂ ਤੇ ਮੈਂ ਵੀ ਕਲਿੱਪ ਕਰਵਾਈ ਜੀ, ਇੱਕ ਦੋ ਸਨੈਪ ਕਰਵਾਈਆਂ ਜੀ। ਹਾਂਜੀ, ਹੋਲੇ ਮਹੱਲੇ ਕਰਕੇ ਜੀ ਬਹੁਤ ਜ਼ਿਆਦਾ ਸਜਾਵਟ ਕੀਤੀ ਹੋਈ ਸੀ ਤੇ ਸੰਗਤਾਂ ਵੀ ਬਹੁਤ ਸੀ ਜੀ। ਉੱਪਰ ਲਾਈਟਾਂ ਲੱਗੀਆਂ ਹੋਈਆਂ ਸੀ, ਬਹੁਤ ਸੋਹਣੀਆਂ ਲੱਗ ਰਹੀਆਂ ਸੀ ਜੀ, ਰੰਗ ਬਿਰੰਗੀਆਂ ਡਿਜ਼ਾਈਨਿੰਗ ਜੀ, ਅਲੱਗ-ਅਲੱਗ ਡਿਜ਼ਾਈਨ ਬਣ ਰਹੇ ਸੀਗੇ ਜੀ, ਬਹੁਤ ਸੋਹਣੀਆਂ ਲੱਗ ਰਹੀਆਂ ਸੀਗੀਆਂ ਜੀ। ਬਹੁਤ ਦਿਲ ਲੱਗਿਆ ਜੀ ਹਜ਼ੂਰ ਸਾਹਿਬ ਜਾ ਕੇ ਜੀ। ਹਜ਼ੂਰ ਸਾਹਿਬ ਦਾ ਪੂਰਾ ਸ੍ਰੀ ਸੱਚਖੰਡ ਸ਼੍ਰੀ ਹਜ਼ੂਰ ਸਾਹਿਬ ਨਾਂਦੇੜ ਅਬਚਲ ਨਗਰ ਜੀ। ਤੇ ਬਾਜ਼ਾਰ ਦੀ ਹੈ ਜੀ ਬਾਹਰਲੀ ਸਾਈਡ ਜੀ। ਤੇ ਇੱਥੇ ਜੀ ਅਸੀਂ ਤਿੰਨਾਂ ਨੇ ਜੀ ਸਨੈਪ ਕਰਵਾਈਆਂ ਜੀ, ਯਾਦਗਾਰ ਜੀ ਹੋ ਜਾਂਦੀਆਂ ਨੇ। ਦੇਖ ਲਓ, ਹੁਣ ਵੀ ਆਪਣੀਆਂ ਯਾਦਾਂ ਤਾਜ਼ੀਆਂ ਹੋ ਗਈਆਂ ਜੀ।
ਡਰ ਲੱਗਦਾ, ਉਧਰ ਜਾਂਦੇ ਨੇ।
ਹਾਂਜੀ, ਫਿਰ ਆਪਾਂ ਚਲੇ ਗਏ ਸੀ ਦਮਦਮਾ ਸਾਹਿਬ ਗੁਰਦੁਆਰੇ ਜੀ। ਉੱਥੋਂ ਦੀ ਹੈ ਜੀ ਦਮਦਮਾ ਸਾਹਿਬ ਗੁਰਦੁਆਰੇ ਦੀ ਜੀ। ਨੇ ਚੱਕੀ ਚਲਾਈ ਜੀ, ਨਵਜੋਤ ਨੇ ਆਪਣੀ ਮਾਸੀ ਦੇ ਨਾਲ ਚੱਕੀ ਘੁਮਾਈ ਜੀ। ਤੇ ਇੱਧਰ ਜੀ ਰਾਧਾ ਕ੍ਰਿਸ਼ਨ ਦੀ ਸਨੈਪ ਆ ਜੀ, ਕਹਿੰਦੇ ਪਹਿਲੋਂ ਦੀ ਬਹੁਤ ਪੁਰਾਣੀ ਜੀ ਨਿਕਲੀ ਹੋਈ ਤੇ ਉਹ ਵਾਲੀ ਜੀ। ਫਿਰ ਇੱਥੇ ਇਹਨੇ ਦੂਸਰੇ ਵੱਡੀ ਮਾਸੀ, ਛੋਟੀ ਮਾਸੀ ਨਾਲ ਜੀ ਆਪਣੀ ਨਾਲ ਘੁਮਾਈ ਜੀ। ਤੇ ਇਹ ਉਹ ਆ ਜੀ ਜਿਹੜਾ ਜੀ ਉਹਨਾਂ ਨੇ ਬਾਬਾ ਨਾਮਦੇਵ ਨੇ ਜੀ ਜਿਹਦਾ ਮੂੰਹ ਘੁਮਾਤਾ ਸੀ ਜੀ ਮੰਦਰ ਦਾ, ਇਹ ਉਹ ਵਾਲਾ ਮੰਦਰ ਆ ਜੀ।
ਤੇ ਨਾਮਦੇਵ ਜੀ ਨੇ ਜੀ ਮੂੰਹ ਘੁਮਾਤਾ ਸੀ ਮੰਦਰ ਦਾ ਜੀ ਕਹਿੰਦੇ। ਫਿਰ ਉੱਥੇ ਜੀ ਅਸੀਂ ਇੱਕ ਦੋ ਸਨੈਪ ਕਰਵਾਈਆਂ ਜੀ, ਮੈਂ ਕਰਵਾਈਆਂ ਜੀ ਤੇ ਅਸੀਂ ਤਿੰਨਾਂ ਭੈਣਾਂ ਨੇ ਕਰਵਾਈਆਂ ਜੀ ਸਨੈਪ ਇੱਕ ਯਾਦਗਾਰ ਜੀ। ਤੇ ਇੱਧਰ ਨਾਮਦੇਵ ਗੁਰਦੁਆਰਾ ਜੀ, ਬਾਬਾ ਨਾਮਦੇਵ ਜੀ।
ਇਤਨੀ ਸੇਵਾ ਪ੍ਰਵਾਨ ਕਰਨੀ। ਆਓ ਸਾਰੇ ਪਿਆਰ ਦੇ ਨਾਲ ਮਿਲ ਕੇ ਹੁਣ ਆਨੰਦ ਸਾਹਿਬ ਜੀ ਦੇ ਜਾਪ ਦੇ ਨਾਲ ਜੁੜੀਏ।
ਇੱਥੇ ਨਵਜੋਤ ਨੇ ਜੀ ਫੋਟੋ ਕਰਾਈ ਤੇ ਨਾ ਰਬਾਬ ਜਿਹੜੀ ਕਹਿੰਦੇ ਹੁੰਦੇ ਨੇ ਉਹ ਵਜਾਈ ਜੀ ਇਹਨੇ।
के पीछे जाके खड़े हो जाए। बाबा जी को धक्का मुक्की देके मंदिर के पीछे हकाल दिया पंडित जी ने। हकाल देना शंकर जी की लीला है। श्री कृष्ण भगवान जी के अवतार में मंदिर बनने वाला है। जैसे अपन जमीन पे खड़े हैं, वैसा मंदिर जमीन पे खड़ा है। फाउंडेशन मंदिर को नहीं है। देखने के लायक मंदिर है, पूरा मंदिर देखने जाइए। ऑल इंडिया में ऐसा मंदिर कहाँ बनने वाला भी नहीं है। पांचों पांडवों में से उनका
ਆ ਦੇਖ ਲੱਕੀ।
ਸਾਰਿਆਂ ਨੂੰ ਦੇ ਥੋੜ੍ਹੀ ਥੋੜ੍ਹੀ। ਤੂੰ ਉਹਨੂੰ ਰਹਿਣ ਦੇ ਹੁਣ।
ਲੋ ਲੋ ਜੀ ਲੈਣਾ।
ਗੁਰਦੁਆਰਾ ਸਾਹਿਬ ਜੀ ਸ਼ਸਤਰ ਰੱਖੇ ਸੀ ਬਾਬਾ ਜੀ ਦੇ, ਸਾਰੇ ਲੈਮੀਨੇਸ਼ਨ ਕਰਕੇ ਰੱਖੇ ਸੀ ਜੀ, ਬੜੇ ਹੀ ਸੋਹਣੇ ਤਰੀਕੇ ਨਾਲ ਸਜਾ ਕੇ ਰੱਖੇ ਹੋਏ ਸੀਗੇ। ਤੇ ਇੱਧਰ ਬਾਬਾ ਜੀ ਦੇ ਸਾਰਿਆਂ ਦੇ ਜੀ, ਨਾਮਦੇਵ ਭਗਤ ਦੇ, ਭਗਤ ਕਬੀਰ ਦੀ, ਗੁਰੂਆਂ ਦੀ, ਸਾਰਿਆਂ ਦੀ ਜੀ ਫੋਟੋਆਂ ਲੱਗੀਆਂ ਹੋਈਆਂ ਸੀ, ਸਾਰੇ ਗੁਰੂਆਂ ਪੀਰਾਂ ਦੀਆਂ ਜੀ ਗੁਰਦੁਆਰਾ ਸਾਹਿਬ ਜੀ।
ਹਾਂਜੀ, ਇਹ ਨਰਸਰੀ ਨਾ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਪਿੱਛੇ ਸੀਗੀ ਜੀ। ਉੱਥੇ ਆਪਾਂ ਜੀ ਸਨੈਪ ਵਗੈਰਾ ਕਰਾਈਆਂ ਜੀ। ਤੇ ਨਰਸਰੀ 'ਚ ਬਹੁਤ ਸੋਹਣੇ ਫੁੱਲ ਬੂਟੇ, ਬਹੁਤ ਸੋਹਣਾ ਸੀਗਾ ਜੀ। ਬਹੁਤ ਵੱਡੀ ਨਰਸਰੀ ਸੀਗੀ ਜੀ, ਪਰ ਚੀਜ਼ਾਂ ਵੀ ਬਹੁਤ ਵਧੀਆ ਸੀ ਤੇ ਵਧੀਆ ਸੀ ਜੀ, ਉਹੋ ਜਿਹਾ ਰੇਟ ਵੀ ਬਹੁਤ ਵਧੀਆ ਸੀ। ਪਰ ਜਿਸ ਦਿਨ ਆਪਣੀ ਵਾਪਸੀ ਸੀ, ਉਸ ਦਿਨ ਦੀ ਸਨੈਪ ਆ ਜੀ। ਇਹ ਗੁਰਦੁਆਰਾ ਸਾਹਿਬ ਦੇ ਨੀਚੇ ਨਵਜੋਤ ਨੇ ਫੋਟੋਆਂ ਕਰਾਈਆਂ, ਉੱਪਰ ਸੀਗੇ ਸੀ। ਸਾਨੂੰ ਤੀਜੀ ਚੌਥੀ ਮੰਜ਼ਿਲ ਤੇ ਸਾਨੂੰ ਰੂਮ ਮਿਲਿਆ ਸੀਗਾ ਜੀ।
ਹਾਂਜੀ ਬਾਬਾ ਜੀ, ਚਾਬੀ।
ਹੈਲੋ।
ਚਾਬੀ ਕਿੱਥੇ ਦੇ?
ਚਾਬੀ ਵਿੱਚ ਸੱਟ ਤੀ, ਤੁਸੀਂ ਕਹਿੰਦੇ ਵਿੱਚ ਪਾ ਦਿਓ।
ਇੱਥੇ ਵਿੱਚ ਤੁਹਾਡੇ ਕੋਲ ਫੌਜੀ?
ਕਾਊਂਟਰ 'ਚ।
ਫੌਜੀ ਬਾਬਾ ਤੁਹਾਡੇ ਕੋਲ ਆ? ਸਾਡੇ ਨਾਲ ਆਇਆ। ਤੇ ਚਾਬੀਆਂ ਤੁਹਾਡੇ ਕੋਲ ਹੀ, ਕੋਈ ਗੱਲ ਨਹੀਂ।
ਇਹਨਾਂ ਨੇ ਤਾਂ ਕਿਹਾ ਸੀ ਵਿੱਚ ਪਾ ਦਿਓ।
ਨਹੀਂ, ਕੋਈ ਨਹੀਂ, ਠੀਕ ਹੈ। ਠੀਕ ਹੈ, ਠੀਕ ਹੈ।
ਹਾਂਜੀ, ਜਦੋਂ ਬਾਬਾ ਦੀਪ ਸਿੰਘ ਗੁਰਦੁਆਰੇ ਤੋਂ ਆਪਾਂ ਵਾਪਸ ਇੱਧਰ ਸੱਚਖੰਡ ਵੱਲ ਆਏ ਸੀਗੇ ਜੀ, ਤੇ ਉੱਥੇ ਨਾ ਪਤਾ ਨਹੀਂ ਜੀ ਪਹਿਲੋਂ ਨਗਰ ਕੀਰਤਨ ਕੀ ਲੰਘਿਆ ਸੀ ਜੀ, ਸਭ ਤੋਂ ਪਹਿਲਾਂ ਲੰਘ ਚੁੱਕਿਆ ਸੀਗਾ ਜੀ। ਤੇ ਉੱਥੇ ਫੁੱਲਾਂ ਦੀ ਵਰਖਾ ਕੀਤੀ ਹੋਣੀ ਹੈ ਜੀ। ਤੇ ਗੁਰਲੀਨ ਤੇ ਨਵਜੋਤ ਨੇ ਜੀ ਖੂਬ ਮਸਤੀ ਕੀਤੀ ਜੀ, ਉੱਥੇ ਫੁੱਲਾਂ 'ਚ ਖੇਡੇ, ਨੱਚੇ ਟੱਪੇ ਜੀ। ਬਸ ਅਸੀਂ 10 ਮਿੰਟ ਲੇਟ ਹੋ ਗਏ ਸੀਗੇ ਜੀ, ਸਭ ਤੋਂ ਪਹਿਲਾਂ ਹੀ ਲੰਘ ਕੇ ਗਏ ਹੋਣੇ ਆ, ਕਿ ਇਹ ਨਹੀਂ ਪਤਾ ਜੀ ਕੀ ਸੀ, ਪਤਾ ਨਹੀਂ। ਫਿਰ ਆਪਣੀ ਮਾਸੀ ਨਾਲ ਇਹਨਾਂ ਨੇ ਮਸਤੀ ਕੀਤੀ ਜੀ, ਬਹੁਤ ਵਧੀਆ ਲੱਗਿਆ। ਨਵਜੋਤ ਦਾ ਤਾਂ ਬਿਲਕੁਲ ਦਿਲ ਨਹੀਂ ਸੀ ਕਰਦਾ ਜੀ ਵਾਪਸ ਜਾਣ ਨੂੰ। ਉਹਨੂੰ ਤਾਂ ਐਂ ਸੀਗਾ ਕਿ ਰੱਬ ਕਰਕੇ ਟ੍ਰੇਨ ਨਾ ਆਵੇ ਤੇ ਆਪਾਂ ਇੱਥੇ ਹੀ ਰਹੀਏ, ਕਹਿੰਦਾ। ਸਾਨੂੰ ਟ੍ਰੇਨ 'ਚ ਮਿਲੇ ਸੀਗੇ ਜੀ, ਧੂਰੀ ਤੋਂ ਸੀਗੇ ਜੀ। ਨਬੂ ਨੇ ਇਹਨਾਂ ਨਾਲ ਸਨੈਪ ਕਰਵਾਈਆਂ ਤੇ ਇਹ ਬਾਪੂ ਜੀ ਉਹਨਾਂ ਕੋਲ, ਸਾਡੇ ਕੋਲ ਸਨੈਪ ਆ, ਪਰ ਸਾਡੇ ਕੋਲ ਨੰਬਰ ਨਹੀਂ। ਇੱਕ ਸਾਨੂੰ ਹੋਰ ਮਿਲੇ ਸੀ ਜੀ ਮੋਗੇ ਤੋਂ, ਉਹਨਾਂ ਦਾ ਸਾਡੇ ਕੋਲ ਨੰਬਰ ਆ, ਪਰ ਉਹਨਾਂ ਦੀ ਸਾਡੇ ਕੋਲ ਸਨੈਪ ਨਹੀਂ ਗੀ ਜੀ। ਤੇ ਅਸੀਂ ਹੁਣ ਵੀ ਹਜੇ ਵੀ ਉਹਨਾਂ ਨਾਲ ਗੱਲ ਕਰ ਲੈਂਦੇ ਹਾਂ ਜੀ। ਇਹਦੇ ਧੂਰੀ ਦੇ ਆ, ਪਰ ਇਹਨਾਂ ਦਾ ਸਾਡੇ ਕੋਲ ਨੰਬਰ ਨਹੀਂ ਹੈਗਾ।
ਬਾਹਲੀ ਵੱਡੀ ਆ।
ਬਣਾਈ ਚੱਲ, ਬਣਾਈ ਚੱਲ, ਤਾਂ ਚੱਕ ਕੇ ਇੱਥੇ, ਤਾਂ ਦੂਰ ਤੱਕ, ਦੂਰ ਤੱਕ।
ਨੇੜੇ ਕਰ ਲਾ।
ਹਾਂਜੀ, ਆਪਾਂ ਸੰਗਰੂਰ ਦੇ ਰੇਲਵੇ ਸਟੇਸ਼ਨ ਪਹੁੰਚ ਚੁੱਕੇ ਹਾਂ ਜੀ। ਹੁਣ ਹੈਗੀ ਆਪੋ ਆਪਣੇ ਘਰਾਂ ਨੂੰ ਰਵਾਨਗੀ ਜੀ। ਤੇ ਹਾਂਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਫਿਰ ਕਿਸੇ ਨਵੇਂ ਵਲੌਗ ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ ਜੀ।